ਚਾਵਲਾ ਸਾਹਿਬ, ਤੁਸੀਂ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਅੱਜ ਭਾਰਤ ਸਰਕਾਰ ਨੇ ਜੋ ਆਪਣੇ ਕਾਨੂੰਨ ਲਾਗੂ ਕੀਤੇ ਕਿ ਜੋ ਵਕਫ਼ ਬੋਰਡ ਦੀਆਂ ਜ਼ਮੀਨਾਂ ਭਾਰਤ ਦੇ ਵਿੱਚ ਮੁਸਲਿਮ ਭਾਈਚਾਰੇ ਦੀਆਂ, ਉਹਨਾਂ ਨੂੰ ਖਾਰਜ ਕੀਤਾ ਜਾਵੇ। ਪਹਿਲਾਂ ਵੀ ਸਾਡੇ ਕਿਸਾਨਾਂ ਨਾਲ ਇਸੇ ਤਰੀਕੇ ਦਾ ਉਹਨਾਂ ਨੇ ਧੋਖਾ ਕੀਤਾ। ਤਿੰਨ ਕਾਲੇ ਕਾਨੂੰਨ ਲਿਆਂਦੇ, ਜਿਹਦੇ ਵਿੱਚ ਤਮਾਮ ਕਿਸਾਨ ਔਰ ਤਮਾਮ ਸਾਡੇ ਨਾਲ ਭਾਈਚਾਰਾ ਜਾ ਕੇ ਉਹਨਾਂ ਦੀ ਸਰਹੱਦ ਤੇ ਉਹਨਾਂ ਦੇ ਧੌਣ ਦੇ ਵਿੱਚ ਕੀਲਾ ਜਿਹੜਾ ਫਸਿਆ ਹੋਇਆ ਉਹ ਕੱਢਿਆ। ਉਸ ਤੋਂ ਬਾਅਦ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਫੇਰ ਤੋਂ ਉਹਨਾਂ ਨੇ ਧੋਖਾ ਕਰਿਆ ਕਿਸਾਨਾਂ ਨਾਲ, ਜੋ ਅੱਜ ਕਿਸਾਨ ਵੀ ਉੱਥੇ ਬੈਠੇ ਆ। ਅੱਜ ਦੁਬਾਰਾ ਤੋਂ ਇਹ ਜੋ ਮੁਸਲਿਮ ਭਾਈਚਾਰੇ ਨਾਲ ਉਹਨਾਂ ਨੇ ਧੋਖਾ ਕਰਿਆ ਭਾਰਤ ਸਰਕਾਰ ਨੇ, ਇਹਦੇ ਸੰਬੰਧ ਵਿੱਚ ਅੱਜ ਸਾਡੇ ਕੁਰਾਲੀ ਦੇ ਪ੍ਰਧਾਨ ਜੀ ਤੇ ਤਮਾਮ ਮੁਸਲਿਮ ਭਾਈਚਾਰਾ, ਸਾਡੀਆਂ ਮਹਿਲਾਵਾਂ ਤੇ ਭੈਣਾਂ ਅੱਜ ਇਕੱਠੀਆਂ ਹੋਈਆਂ। ਤਮਾਮ ਵੱਖ-ਵੱਖ ਪਾਰਟੀਆਂ ਦੇ ਬੰਦੇ ਇਹਨਾਂ ਨਾਲ ਹਮੇਸ਼ਾ ਜੋ ਖੜਦੇ ਆ ਔਰ ਖੜਦੇ ਰਹਾਂਗੇ। ਸੋ ਜੋ ਭਾਰਤ ਸਰਕਾਰ ਨੇ ਇਹਨਾਂ ਦੇ ਖਿਲਾਫ ਕਾਨੂੰਨ ਪਾਸ ਕੀਤਾ, ਉਹਦੇ ਲਈ ਜਿੱਥੇ ਵੀ ਇਹ ਵਿਰੋਧ ਕਰਨਗੇ, ਜਿੱਥੇ ਵੀ ਸਾਨੂੰ ਬੁਲਾਉਣਗੇ, ਅਸੀਂ ਹਮੇਸ਼ਾ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੂਗੇ, ਕਿਉਂਕਿ ਇਹ ਸਾਡੇ ਅੱਜ ਮੁਸਲਿਮ ਭਾਈਚਾਰੇ ਤੋਂ ਉੱਪਰ ਉੱਠ ਕੇ ਅੱਜ ਸਾਡੇ ਭਾਰਤ ਦੇ ਲੋਕਾਂ ਨਾਲ ਹੈ। ਜਿੱਦਾਂ ਤੁਸੀਂ ਦੇਖਿਆ ਕਿ ਚਾਹੇ ਉਹ ਅੱਜ ਪਾਕਿਸਤਾਨ ਨਾਲ ਲੜਾਈ ਹੁੰਦੀ ਹੋਵੇ, ਉਸ ਟਾਈਮ ਵੀ ਮੁਸਲਿਮ ਭਾਈਚਾਰੇ ਨੇ ਪਾਕਿਸਤਾਨ ਦੇ ਖਿਲਾਫ ਨਾਅਰੇ ਲਾਏ ਕਿ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਉਹਨਾਂ ਨੇ ਗਲਤੀ ਕਰੀ। ਅੱਜ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਕਿਉਂਕਿ ਇਹ ਸਾਡੇ ਲੋਕ ਹੈ। ਅਸੀਂ ਇਹਨਾਂ ਦੀ ਲੜਾਈ ਆਪਣੇ ਨਾਲ ਹੋ ਕੇ ਲੜਾਂਗੇ, ਜਿੱਥੇ ਵੀ ਸਾਨੂੰ ਜ਼ਰੂਰਤ ਲਾਣਗੇ।
ਤੁਸੀਂ ਕਾਂਗਰਸੀ ਸੀਨੀਅਰ ਆਗੂ ਹੋ, ਜੇਕਰ ਇਹਨਾਂ ਨੂੰ ਲੋੜ ਪੈਂਦੀ ਹੈ ਤੁਹਾਡੀ ਤਾਂ ਤੁਸੀਂ ਨਾਲ ਖੜੇ ਹੋ?
ਮੈਂ ਤੁਹਾਨੂੰ ਦੱਸ ਰਿਹਾ ਵੀ ਚਾਹੇ ਸਾਨੂੰ ਵਿਧਾਨ ਸਭਾ 'ਚ ਸਵਾਲ ਚੁਕਵਾਉਣਾ ਪਵੇ ਐਲਓਪੀ ਸਾਹਿਬ ਸ਼੍ਰੀ ਪ੍ਰਤਾਪ ਸਿੰਘ ਬਾਜਵਾ ਜੀ ਤੋਂ, ਚਾਹੇ ਸਾਨੂੰ ਕਿਸੇ ਵੀ ਦਫ਼ਤਰ ਦਾ ਘਿਰਾਓ ਕਰਨਾ ਪਵੇ ਬੀਜੇਪੀ ਵਾਲਿਆਂ ਦਾ, ਜਿੱਥੇ ਸਾਡੀ ਇਹ ਡਿਊਟੀ ਲਾਉਂਗੇ, ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਹਿਲਾਂ ਭਾਈਚਾਰਾ ਨਿਭਾਉਂਗੇ। ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ।